ਵਿਵਾਦਾਂ ਵਿੱਚ ਚੱਲ ਰਹੀ ਪੂਜਾ ਖੇਡਕਰ ਦੀ ਟ੍ਰੇਨਿੰਗ ਰੱਦ ਕਰ ਦਿੱਤੀ ਗਈ ਹੈ। ਮਨਸੂਰੀ ਸਥਿਤ Lal Bahadur Shastri National Academy of Administration ਯਾਨੀ ਲਬਾਸਨਾ ਨੇ ਪੂਜਾ ਖੇਡਕਰ ਦਾ ਮਹਾਰਾਸ਼ਟਰ ਵਿੱਚ ਟ੍ਰੇਨਿੰਗ ਪ੍ਰੋਗਰਾਮ ਰੱਦ ਕਰ ਦਿੱਤਾ ਹੈ। ਉਹਨਾਂ ਨੂੰ ਅਕੈਡਮੀ ਤੋਂ ਵਾਪਸ ਬੁਲਾਉਣ ਲਈ ਨੋਟਿਸ ਸੌਂਪ ਦਿੱਤਾ ਗਿਆ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਕ ਲਬਾਸਨਾ ਨੇ ਮਹਾਰਾਸ਼ਟਰ ਦੇ ਮੁੱਖ ਸਕੱਤਰ ਨੂੰ ਭੇਜੇ ਪੱਤਰ ਵਿੱਚ ਲਿਖਿਆ ਹੈ ਕਿ ਪੂਜਾ ਖੇਡਕਰ ਨੂੰ ਉਹਨਾਂ ਦੀ ਜ਼ਿਲ੍ਹਾ ਸਤਰ ਦੀ ਟ੍ਰੇਨਿੰਗ ਤੋਂ ਮੁਕਤ ਕੀਤਾ ਜਾਵੇ। ਨਾਲ ਇਹ ਵੀ ਕਿਹਾ ਗਿਆ ਹੈ ਕਿ ਉਹ 23 ਜੁਲਾਈ ਤੱਕ ਅਕੈਡਮੀ ਵਿੱਚ ਵਾਪਸ ਰਿਪੋਰਟ ਕਰਨ। ਮਹਾਰਾਸ਼ਟਰ ਸਰਕਾਰ ਨੇ ਪੂਜਾ ਖੇਡਕਰ ਨੂੰ ਇਸ ਬਾਰੇ ਜਾਣਕਾਰੀ ਦੇ ਦਿੱਤੀ ਹੈ। ਦੱਸਣਯੋਗ ਹੈ ਕਿ ਪੂਜਾ ਖੇਡਕਰ ਦੇ ਉੱਤੇ ਨਕਲੀ ਵਿਕਲਾਂਗਤਾ ਦਾ ਅਤੇ OBC ਦਾ ਨਕਲੀ ਸਰਟੀਫਿਕੇਟ ਇਸਤੇਮਾਲ ਕਰਨ ਦੇ ਆਰੋਪ ਲੱਗੇ ਹਨ। ਪੂਜਾ ਖੇਡਕਰ ਨੇ UPSC ਪ੍ਰੀਖਿਆ ਦੋ ਨਕਲੀ ਮੈਡੀਕਲ ਸਰਟੀਫਿਕੇਟ ਲਾਏ ਸਨ। ਇਹਨਾਂ ਵਿੱਚੋਂ ਇੱਕ ਮਾਨਸਿਕ ਵਿਕਲਾਂਗਤਾ ਨਾਲ ਜੁੜਿਆ ਸੀ, ਦੂਸਰਾ ਅੱਖਾਂ ਵਿੱਚ ਪਰੇਸ਼ਾਨੀ ਨੂੰ ਲੈ ਕੇ ਜੁੜਿਆ ਸੀ। ਇਹ ਦੋਵੇਂ ਸਰਟੀਫਿਕੇਟ ਅਹਿਮਦਾਬਾਦ ਜ਼ਿਲ੍ਹਾ ਹਸਪਤਾਲ ਦੀ ਦੋ ਵੱਖ-ਵੱਖ ਸਮਿਤੀਆਂ ਵੱਲੋਂ ਜਾਰੀ ਕੀਤੇ ਗਏ ਸਨ। ਇੱਕ 2018 ਅਤੇ ਦੂਸਰਾ 2021 ਵਿੱਚ ਜਾਰੀ ਕੀਤਾ ਗਿਆ ਸੀ। ਪੂਜਾ ਨੇ ਸਾਲ 2021 ਵਿੱਚ ਸਿਵਲ ਸੇਵਾ ਪ੍ਰੀਖਿਆ ਵਿੱਚ 821ਵੀਂ ਰੈਂਕ ਹਾਸਲ ਕੀਤੀ ਸੀ। ਦੱਸਿਆ ਗਿਆ ਹੈ ਕਿ ਇਸ ਤੋਂ ਬਾਅਦ ਆਪਣੀ ਮੈਡੀਕਲ ਦੀ ਸਮੱਸਿਆ ਨੂੰ ਲੈ ਕੇ ਮੈਡੀਕਲ ਕਮੇਟੀ ਦੇ ਅੱਗੇ ਪੇਸ਼ ਨਹੀਂ ਹੋਈ। ਮਾਮਲਾ ਸੈਂਟਰਲ ਐਡਮਿਨਿਸਟ੍ਰੇਸ਼ਨ ਪਹੁੰਚਿਆ। ਸੈਂਟਰਲ ਐਡਮਿਨਿਸਟ੍ਰੇਸ਼ਨ ਨੇ ਪੂਜਾ ਨੂੰ ਅਪ੍ਰੈਲ 2022 ਵਿੱਚ ਮੈਡੀਕਲ ਐਗਜ਼ਾਮ ਦੇ ਲਈ ਏਮਜ਼ ਲਈ ਕਿਹਾ, ਪਰ ਉਹਨਾਂ ਨੇ ਕਰੋਨਾ ਦਾ ਹਵਾਲਾ ਦੇ ਕੇ ਤਰੀਕ ਅੱਗੇ ਵਧਾ ਲਈ। ਫਿਰ ਮਈ ਵਿੱਚ ਦੋ ਵਾਰ ਫਿਰ ਸੱਦਿਆ ਗਿਆ, ਪਰ ਉਹ ਨਹੀਂ ਗਏ। ਇਸ ਤੋਂ ਬਾਅਦ ਜੁਲਾਈ ਅਤੇ ਅਗਸਤ 2022 ਲਈ ਵੀ ਪੂਜਾ ਨੂੰ ਮੈਡੀਕਲ ਵਾਸਤੇ ਨਹੀਂ ਪਹੁੰਚੀ। ਇਸ ਤੋਂ ਬਾਅਦ 2022 ਲਈ ਵੀ ਪੂਜਾ ਮੈਡੀਕਲ ਵਾਸਤੇ ਨਹੀਂ ਪਹੁੰਚੀ। ਖੇਡਕਰ ਨੇ OBC ਅਤੇ ਨੇਤਰਹੀਣ ਸ਼੍ਰੇਣੀਆਂ ਅਧੀਨ ਸਿਵਲ ਸੇਵਾਵਾਂ ਦੀ ਪ੍ਰੀਖਿਆ ਦਿੱਤੀ ਸੀ। ਰਿਪੋਰਟਾਂ ਅਨੁਸਾਰ ਸਿੱਖਿਆਰਥੀ ਆਈਏਐਸ ਦੇ OBC ਨਾਨ ਕ੍ਰੀਮੀ ਲੇਅਰ ਦਰਜੇ ਦੇ ਦਾਅਵਿਆਂ ਵਿੱਚ ਵੀ ਬੇਨਿਯਮੀਆਂ ਦਾ ਦਾਅਵਾ ਕੀਤਾ ਜਾ ਰਿਹਾ ਸੀ। ਦਰਅਸਲ 2024 ਦੀਆਂ ਲੋਕ ਸਭਾ ਚੋਣਾਂ 'ਚ ਪੂਜਾ ਦੇ ਪਿਤਾ ਦਲੀਪ ਖੇਡਕਰ ਨੇ ਵੰਚਿਤ ਬਹੁਜਨ ਅਗਾੜੀ ਦੀ ਟਿਕਟ ਤੋਂ ਚੋਣ ਲੜੀ ਸੀ। ਫਿਰ ਚੋਣ ਹਲਫਨਾਮੇ ਵਿੱਚ ਉਹਨਾਂ ਦੀ ਜਾਇਦਾਦ 40 ਕਰੋੜ ਰੁਪਏ ਦੱਸੀ ਗਈ। ਇਸ ਕਾਰਨ OBC ਨਾਨ ਕ੍ਰੀਮੀ ਲੇਅਰ ਲਈ ਉਸ ਦੀ ਯੋਗਤਾ ਤੇ ਵੀ ਸਵਾਲ ਖੜੇ ਹੋ ਰਹੇ ਹਨ। ਆਪਣੇ ਉੱਤੇ ਲੱਗੇ ਆਰੋਪਾਂ ਤੇ ਪੂਜਾ ਨੇ ਕਿਹਾ ਕਿ ਉਹ ਸਾਰੇ ਸਵਾਲਾਂ ਦੇ ਜਵਾਬ ਕਮੇਟੀ ਸਾਹਮਣੇ ਦੇਵੇਗੀ। ਕਮੇਟੀ ਦਾ ਜੋ ਵੀ ਮਤ ਹੋਵੇਗਾ, ਉਹ ਮੈਨੂੰ ਕਬੂਲ ਹੋਵੇਗਾ। ਇਹ ਜਿਹੜਾ ਸਭ ਚੱਲ ਰਿਹਾ ਹੈ, ਉਹ ਮੀਡੀਆ ਟਰਾਇਲ ਹੈ। ਲੋਕੀ ਦੇਖ ਰਹੇ ਹਨ ਅਤੇ ਜਿਹੜਾ ਸੱਚ ਹੋਵੇਗਾ, ਉਹ ਸਭ ਦੇ ਸਾਹਮਣੇ ਆ ਜਾਵੇਗਾ। ਦੱਸਣਯੋਗ ਹੈ ਕਿ ਪੂਜਾ ਨੇ UPSC ਦੀ ਪ੍ਰੀਖਿਆ ਸਾਲ 2022 ਵਿੱਚ ਕਲੀਅਰ ਕੀਤੀ ਸੀ ਅਤੇ ਉਸ ਨੇ 821ਵਾਂ ਰੈਂਕ ਹਾਸਲ ਕੀਤਾ ਸੀ। ਫਿਲਹਾਲ ਟ੍ਰੇਨੀ ਪੂਜਾ ਖੇਡਕਰ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਹਨ।